ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ ਜਣੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਬਹੁਤ ਹੀ ਵਧੀਆ ਹੋਵੋਗੇ। ਤੇ ਗਾਇਜ਼, ਅੱਜ ਮੈਂ ਤੁਹਾਨੂੰ ਦੱਸਣ ਜਾ ਰਹੀ ਹਾਂ ਕਿ ਆਪਾਂ ਡਿਜ਼ਾਈਨ ਵਾਲੇ ਗਲੇ ਦੀ, ਮਤਲਬ ਬੁਕਰਮ ਤੇ ਗਲੇ ਦੀ ਕਟਿੰਗ ਕਿਵੇਂ ਕਰਨੀ ਆ। ਤੇ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਵੀਡੀਓ ਨੂੰ ਕਰਿਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸੋਹਣਾ ਜਿਹਾ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ। ਅੱਗੇ ਮੈਂ ਤੁਹਾਨੂੰ ਨਵੇਂ ਨਵੇਂ ਡਿਜ਼ਾਈਨਾਂ ਦੀ ਜਿਹੜੀ ਹੈਗੀ ਹੈ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਜਾਊਂਗੀ। ਤੇ ਚਲੋ ਕਟਿੰਗ ਕਰਦੇ ਹਾਂ। ਗਾਇਜ਼, ਆ ਮੈਂ ਜਿਹੜੀ ਹੈਗੀ ਹੈ ਬੜੇ ਅਰਜ ਵਾਲੀ ਉਹ ਲਈ ਹੈ ਬੁਕਰਮ, ਠੀਕ ਹੈ ਜੀ। ਤੇ ਇਹਨੂੰ ਅਸੀਂ ਢਾਈ ਇੰਚ ਉੱਪਰ ਤੋਂ ਰੱਖਣਾ ਹੈ, ਠੀਕ ਹੈ ਜੀ। ਹੁਣ ਅਸੀਂ ਨੀਚੇ ਨੂੰ ਜਿੰਨਾ ਵੀ ਤੁਸੀਂ ਗਲਾ ਹਨਾ ਪਾਉਂਦੇ ਹੋ, ਓਨਾ ਆਪਾਂ ਨੀਚੇ ਨੂੰ ਰੱਖਣਾ ਸਾਢੇ ਸੱਤ, ਠੀਕ ਹੈ ਜੀ। ਤੇ ਇੱਥੋਂ ਐਵੇਂ ਕਰ ਮਿਲਾ ਦੇਣਾ, ਠੀਕ ਹੈ ਜੀ। ਹੁਣ ਜਿਹੜਾ ਤੁਸੀਂ ਡਿਜ਼ਾਈਨ ਬਣਾਉਣਾ ਹੈ, ਪਹਿਲਾਂ ਤਾਂ ਇਹਨੂੰ ਇੱਥੋਂ ਗੁਲਾਈ ਦੇ ਲੈਣੀ ਹੈ ਐਵੇਂ, ਆਹ ਦੇ ਲਈ ਜੀ ਗੁਲਾਈ। ਤੇ ਇੱਥੋਂ ਦੇਖੋ ਤੁਸੀਂ, ਇਹ ਵਾਲਾ ਜਿਹੜਾ ਗਲਾ ਹੈਗਾ ਅੱਜ ਕੱਲ੍ਹ ਬਹੁਤ ਹੀ ਜ਼ਿਆਦਾ ਟ੍ਰੈਂਡਿੰਗ 'ਚ ਚੱਲਦਾ ਪਿਆ। ਤੇ ਇੱਥੋਂ ਨਾਪ ਲੈਣਾ ਤੁਸੀਂ ਇੱਕ ਇੰਚ, ਇੱਥੋਂ ਵੀ ਇੱਕ ਇੰਚ, ਮਤਲਬ ਇੱਕ ਇੱਕ ਇੰਚ ਕਰਕੇ ਤੁਸੀਂ ਸਾਰਾ ਹੀ ਜਿਹੜਾ ਹੈਗਾ ਉਹ ਕਰ ਲੈਣਾ। ਇੱਥੋਂ ਵੀ ਇੱਕ ਇੰਚ, ਬਸ ਇਹਨੂੰ ਐਵੇਂ ਆਹ ਹੋ ਗਿਆ ਜੀ, ਠੀਕ ਹੈ ਜੀ। ਹੁਣ ਮੈਂ ਤੁਹਾਨੂੰ ਇਹਦੀ ਕਟਿੰਗ ਕਰਕੇ ਦੱਸਦੀ ਹਾਂ। ਇਹ ਵਾਲਾ ਗਲਾ ਅੱਜ ਕੱਲ੍ਹ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਚੱਲਦਾ ਪਿਆ। ਇਹ ਵਾਲਾ ਗਲਾ ਜਿਹੜਾ ਹੈਗਾ ਅੱਜ ਕੱਲ੍ਹ ਬਹੁਤ ਹੀ ਟ੍ਰੈਂਡਿੰਗ 'ਚ ਚੱਲਦਾ ਪਿਆ। ਇਹਨੂੰ ਬਣਾਉਣਾ ਬਹੁਤ ਜ਼ਿਆਦਾ ਸੌਖਾ ਹੈ। ਮੈਂ ਬਣਾ ਕੇ ਵੀ ਤੁਹਾਡੇ ਨਾਲ ਇਹਦੀ ਜਿਹੜੀ ਰੀਲ ਹੈਗੀ ਹੈ ਵੀ ਕਿਵੇਂ ਦਾ ਬਣਿਆ, ਉਹ ਵੀ ਸ਼ੇਅਰ ਕਰੂੰਗੀ। ਆਹ ਜਿਹੜਾ ਹੈਗਾ ਸਾਡਾ ਗਲਾ, ਤੁਸੀਂ ਦੇਖ ਸਕਦੇ ਹੋ।